ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਦੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਬੱਚੀਆਂ ਨੂੰ ਲਕੋਰੀਆ ਦੀ ਸਮੱਸਿਆ, ਸਫੈਦ ਪਾਣੀ ਪੈਂਦਾ, ਕਿਉਂ ਪੈਂਦਾ, ਕੀ ਕਾਰਨ ਹੈ, ਕੀ ਸਾਵਧਾਨੀਆਂ, ਆਪਾਂ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ ਜੀ। ਜਿਵੇਂ ਛੋਟੀਆਂ ਬੱਚੀਆਂ ਨੂੰ ਪਾਣੀ ਪੈਂਦਾ ਤੇ ਉਹ ਗਰਮ ਗਰਮ ਚੀਜ਼ਾਂ ਨਾਲ ਹੁੰਦਾ ਜੀ। ਗਰਮੀਆਂ ਗਰਮ ਚੀਜ਼ਾਂ ਜਦੋਂ ਬੱਚੇ ਖਾ ਲੈਂਦੇ ਆ ਨਾ, ਉਹਦੇ ਕਰਕੇ ਛੋਟੀਆਂ ਬੱਚੀਆਂ ਨੂੰ ਪਾਣੀ ਪੈਣਾ ਸ਼ੁਰੂ ਹੋ ਜਾਂਦਾ, ਕੁਆਰੀਆਂ ਬੱਚੀਆਂ ਨੂੰ। ਜੇ ਕੋਈ ਵਿਆਹੀਆਂ ਭੈਣਾਂ ਨੂੰ ਪੈਂਦਾ, ਉਹ ਜੀ ਆਪਾਂ ਜਦੋਂ ਅਣਚਾਹੇ ਕੋਈ ਗਰਭ ਗਰਾਉਂਦੇ ਆ, ਕੋਈ ਆਪਾਂ ਕੋਈ ਗਰਮ ਚੀਜ਼ ਜਿਵੇਂ ਕਾਪਰਟੀ ਰੱਖੀ ਹੈ ਜਾਂ ਆਪਾਂ ਕੋਈ ਕਿੱਟ ਲੈ ਲਈ ਹੈ ਵੀ ਅਣਚਾਹਿਆ ਗਰਭ ਨੂੰ ਗਰਾਉਣਾ, ਇਹੋ ਜਿਹੀਆਂ ਚੀਜ਼ਾਂ ਤੋਂ ਗਰਮ ਤਸੀਰ ਵਾਲੀਆਂ ਚੀਜ਼ਾਂ ਲਈਆਂ ਜਾਂਦੀਆਂ, ਜ਼ਿਆਦਾਤਰ ਪਾਣੀ ਦੀ ਦਿੱਕਤ ਉਦੋਂ ਹੁੰਦੀ ਹੈ ਜੀ। ਛੋਟੀਆਂ ਬੱਚੀਆਂ ਲਈ ਪਹਿਲਾਂ ਆਪਾਂ ਦੱਸਦੇ ਹਾਂ, ਫਿਰ ਆਪਾਂ ਦੂਜੀਆਂ ਭੈਣਾਂ ਲਈ ਵੀ ਦੱਸਦੇ ਹਾਂ ਜੀ। ਦੇਖੋ ਜੀ, ਇਹਦੇ ਵਿੱਚ ਤੁਸੀਂ ਠੰਡੀ ਤਸੀਰ ਵਾਲੀਆਂ ਚੀਜ਼ਾਂ ਖਾਓ, ਠੀਕ ਹੋ ਜਾਓਗੇ। ਛੋਟੀਆਂ ਬੱਚੀਆਂ ਨੂੰ ਅੰਬ ਦੇ ਅਚਾਰ ਤੋਂ ਥੋੜ੍ਹੀ ਜਿਹੀ ਪਰਹੇਜ਼ ਕਰੋ। ਉਹ ਅਚਾਰ ਦਿਓ ਜਿਹਦੇ ਵਿੱਚ ਮਸਾਲੇ ਬਹੁਤ ਘੱਟ ਹੋਣ, ਤੁਸੀਂ ਘਰ ਦਾ ਪਾਇਆ ਹੋਵੇ ਅਚਾਰ ਤੇ ਬਸ ਐਵੇਂ ਸਵਾਦ ਮੁਤਾਬਕ ਹਲਕੇ ਹਲਕੇ ਮਸਾਲੇ ਪਾਏ ਹੋਣ। ਇਹ ਨਾ ਹੋਵੇ ਵੀ ਅਚਾਰ ਦਾ ਤਾਂ ਪਤਾ ਹੀ ਨਾ ਲੱਗੇ ਕੀ ਹੈ ਤੇ ਉਹਦੇ ਵਿੱਚ ਢੇਰ ਸਾਰੇ ਮਸਾਲੇ, ਸਾਰੇ ਮਸਾਲਿਆਂ ਦੀ ਤਸੀਰ ਬਹੁਤ ਗਰਮ ਹੁੰਦੀ ਹੈ ਜੀ। ਇਸ ਤੋਂ ਬੱਚੀਆਂ ਨੂੰ ਬਚਾਓ। ਕਈ ਭੈਣਾਂ ਅਚਾਰ ਪਾਉਂਦੀਆਂ, ਪਤਾ ਹੀ ਨਹੀਂ ਲੱਗਦਾ ਅਚਾਰ ਅੰਬ ਆ ਕਿ ਨਿੰਬੂ ਕਿ ਮਿਰਚ, ਉਹ 'ਚ ਮਸਾਲੇ ਹੀ ਮਸਾਲੇ ਹੁੰਦੇ ਆ। ਪਲੀਜ਼ ਇਹੋ ਜਿਹੀਆਂ ਚੀਜ਼ਾਂ ਤੋਂ ਬਚੋ ਜੀ ਤੇ ਜ਼ਿਆਦਾ ਚਟਪਟੀਆਂ ਚੀਜ਼ਾਂ ਬੱਚੀਆਂ ਨੂੰ ਨਾ ਖਾਣ ਦਿਓ, ਖੱਟਾ ਮਿੱਠਾ ਜ਼ਿਆਦਾ ਨਾ ਖਾਣ ਦਿਓ ਜੀ। ਬਾਹਰਲੇ ਜੰਕ ਫੂਡ ਤੋਂ, ਮੈਦੇ ਵਾਲੀਆਂ ਚੀਜ਼ਾਂ ਤੋਂ ਬੱਚੀਆਂ ਨੂੰ ਬਚਾਓ ਜੀ। ਬੱਚੀਆਂ ਬਾਹਰ ਜਾ ਕੇ ਜਦੋਂ ਚੀਜ਼ਾਂ ਖਾਂਦੀਆਂ ਉਹਨਾਂ ਹੋ ਜਾਂਦਾ। ਕਈ ਵਾਰ ਪਿੰਡਾਂ ਦੇ ਵਿੱਚ ਆਪਣੇ ਮੱਝਾਂ ਸੂੰਦੀਆਂ, ਮਾਵਾਂ ਉਹਨਾਂ ਨੂੰ ਬੱਚੀਆਂ ਨੂੰ ਬੌਹਲੀ ਜ਼ਿਆਦਾ ਖਵਾਉਂਦੀਆਂ। ਪਲੀਜ਼ ਇਹ ਚੀਜ਼ਾਂ ਤੋਂ ਪਰਹੇਜ਼ ਕਰੋ, ਬੱਚੇ ਨੂੰ ਬੌਹਲੀ ਜ਼ਿਆਦਾ ਨਾ ਦਿਓ। ਜੇ ਦੇਣੀ ਹੈ ਤਾਂ ਕੌਲੀ, ਅੱਧੀ ਕੌਲੀ ਫਰਿੱਜ ਦੇ ਵਿੱਚ ਰੱਖ ਕੇ ਬਸ ਦਿਨ 'ਚ ਇੱਕ ਕੌਲੀ ਬੱਚੀ ਲਈ ਬਹੁਤ ਆ ਜੀ। ਇਸ ਤੋਂ ਵੱਧ ਪਲੀਜ਼ ਉਹਨੂੰ ਬੌਹਲੀ ਨਾ ਖਵਾਓ। ਇਹਦਾ ਕਾਰਨ ਹੀ ਬੱਚੀਆਂ ਦੇ ਸਫੈਦ ਪਾਣੀ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਜੀ। ਹੁਣ ਆਪਾਂ ਦੱਸਦੇ ਹਾਂ ਥੋੜ੍ਹੀਆਂ ਸਾਵਧਾਨੀਆਂ ਦੇ ਵਿੱਚ ਆਪਾਂ ਕੀ ਵਰਤਦੇ ਹਾਂ। ਤੇ ਵੀ ਮਾਂ ਨੂੰ ਚਾਹੀਦਾ ਵੀ ਬੱਚੀ ਨੂੰ ਸਮਝਾਵੇ ਥੋੜ੍ਹਾ ਜਿਹਾ, ਬੱਚਿਆਂ ਨੂੰ ਇੱਕ ਸਾਫ਼ ਸਫਾਈ ਬਾਰੇ ਦੱਸੇ ਵੀ ਇਸ ਤਰ੍ਹਾਂ ਆਪਾਂ ਆਪਦੀ ਸਾਫ਼ ਸਫਾਈ ਕਰ ਸਕਦੇ ਹਾਂ ਜੀ, ਜਿਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ। ਜਦੋਂ ਬੱਚੇ ਕਾਲਜ ਸਕੂਲਾਂ 'ਚ ਪੜ੍ਹਦੇ, ਉੱਥੇ ਟੋਇਲਟ ਇੱਕ ਹੁੰਦੀ ਹੈ, ਇੱਕ ਬੱਚੇ ਨੂੰ ਇਹ ਇਨਫੈਕਸ਼ਨ ਹੋ ਜਾਂਦੀ ਹੈ ਸਫੈਦ ਪਾਣੀ ਦੀ, ਉਸ ਤੋਂ ਦੂਜੇ ਬੱਚਿਆਂ ਨੂੰ ਹੋ ਜਾਂਦੀ ਹੈ ਜੀ, ਕਿਉਂਕਿ ਉਹ ਟੋਇਲਟ ਜਦੋਂ ਇੱਕ ਬੱਚੇ ਸਾਰੇ ਇੱਕ ਹੀ ਵਰਤਦੇ ਆ, ਉਹਦੇ ਨਾਲ ਵੀ ਦਿੱਕਤ ਆ ਜਾਂਦੀ ਹੈ ਜੀ। ਤੇ ਕਈ ਵਾਰ ਆਪਾਂ ਜਦੋਂ ਗਰਮ ਦਵਾਈਆਂ ਹੁੰਦੀਆਂ, ਆਪਾਂ ਮੈਡੀਕਲਾਂ ਤੋਂ ਜਾਂ ਊਂ ਹੀ ਲਿਆ ਕੇ ਬੱਚਿਆਂ ਨੂੰ ਦਵਾਈਆਂ ਦੇ ਦਿੰਦੇ ਹਾਂ ਨਾ, ਉਹਦੇ ਨਾਲ ਵੀ ਇਹ ਪੈਂਦਾ, ਬਹੁਤ ਜ਼ਿਆਦਾ ਫਰਕ ਪੈਂਦਾ, ਉਹਦੇ ਨਾਲ ਬੱਚਾ ਬਿਮਾਰ ਹੋ ਜਾਂਦਾ ਜੀ। ਤੇ ਇਹਦੇ ਲਈ ਛੋਟੀਆਂ-ਛੋਟੀਆਂ ਗੱਲਾਂ ਜੀ ਜਿਨ੍ਹਾਂ ਦੇ ਆਪਾਂ ਖਿਆਲ ਰੱਖ ਕੇ ਬੱਚੇ ਨੂੰ ਤੰਦਰੁਸਤ ਸੋਹਣੀ ਜ਼ਿੰਦਗੀ ਦੇ ਸਕਦੇ ਹਾਂ। ਤੇ ਮਾਂ ਨੂੰ ਥੋੜ੍ਹਾ ਚਾਹੀਦਾ, ਜਦੋਂ ਬੱਚੀ ਦਸ ਗਿਆਰਾਂ ਸਾਲ ਦੀ ਹੋ ਜਾਂਦੀ ਹੈ, ਸਰੀਰ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ, ਤੇ ਮਾਂ ਬੱਚੀ ਨੂੰ ਪੂਰੀ ਤਰ੍ਹਾਂ ਗਾਈਡ ਕਰੇ, ਉਹਨੂੰ ਸਮਝਾਵੇ, ਇੱਕ ਫਰੈਂਡ ਦੀ ਤਰ੍ਹਾਂ ਉਹਦੇ ਨਾਲ ਵਿਵਹਾਰ ਕਰੇ, ਤਾਂ ਕਿ ਬੇਟੀ ਸਾਰੀ ਗੱਲ ਸਮਝੇ ਵੀ ਕਿਵੇਂ ਹੈ, ਕੀ ਹੋ ਰਿਹਾ ਮੇਰੇ ਨਾਲ। ਇਹ ਸਾਰਾ ਕੁਝ ਬੱਚੀ ਨੂੰ ਪਹਿਲਾਂ ਤੋਂ ਪਤਾ ਹੋਣਾ ਚਾਹੀਦਾ ਜੀ। ਤੇ ਕੋਸ਼ਿਸ਼ ਕਰੋ ਬੱਚੀਆਂ ਨੂੰ ਪੈਡ ਹੀ ਵਰਤੋ ਜੀ ਤੇ ਕੱਪੜੇ ਵਗੈਰਾ ਨਾ ਵਰਤਣ ਦਿਓ ਤੇ ਛੋਟੀਆਂ ਬੱਚੀਆਂ ਨੂੰ ਸਾਫ਼ ਸਫਾਈ ਦਾ ਖਿਆਲ ਰੱਖੋ। ਤੇ ਬਾਕੀ ਆਪਾਂ ਦੱਸਦੇ ਹਾਂ ਜੀ ਜਿਹੜੀਆਂ ਜਿਹੜੀਆਂ ਆਪਾਂ ਮੈਡੀਕਲ, ਹੁਣ ਬੱਚੇ ਨੂੰ ਜ਼ੁਕਾਮ ਖੰਘ ਲੱਗਦਾ, ਆਪਾਂ ਜਾਂਦੇ ਹਾਂ ਮੈਡੀਕਲ ਤੋਂ ਦਵਾਈ ਲੈ ਆਉਂਦੇ ਹਾਂ।
ਉਹ ਜਿਹੀਆਂ ਦਵਾਈਆਂ ਬੇਟੀਆਂ ਨੂੰ ਨਾ ਦਿਓ ਜੀ। ਉਹ ਪਤਾ ਉਹ ਦਵਾਈਆਂ ਦੀ ਤਸੀ ਗਰਮ ਹੁੰਦੀਆਂ ਬਹੁਤ ਜ਼ਿਆਦਾ, ਜਿਹੜੀਆਂ ਬੱਚੇ ਦੇ ਸਰੀਰ 'ਤੇ ਇਫੈਕਟ ਪਾਉਂਦੀਆਂ ਜੀ। ਜਾਂ ਜਦੋਂ ਬੱਚਾ ਹੁਣ ਜਿਵੇਂ ਸਰਦੀ 'ਚ ਬਿਮਾਰ ਹੋ ਗਿਆ, ਨਮੂਨੀਆ ਹੋ ਗਿਆ, ਚੱਕ ਕੇ ਦਵਾਈ ਦੇ ਦੇਣੀ। ਪਿੰਡਾਂ ਦੇ ਵਿੱਚ ਜਿਹੜੇ ਆਮ ਡਾਕਟਰ ਆ ਜੀ, ਇਹ ਡਾਕਟਰ ਇੰਨੇ ਪੜ੍ਹੇ ਲਿਖੇ ਨਹੀਂ, ਕੋਈ ਡਿਗਰੀਆਂ ਨਹੀਂ ਹੁੰਦੀਆਂ ਇਹਨਾਂ ਕੋਲ, ਤੇ ਇਹ ਕੋਈ ਦਸ ਪੰਜ ਸੱਤ ਚੰਗੇ ਡਾਕਟਰਾਂ ਦੇ ਮੂਹਰੇ ਪੰਜ ਸੱਤ ਸਾਲ ਕੰਮ ਕਰਦੇ ਤੇ ਮੁੜ ਕੇ ਆ ਕੇ ਕੰਮ ਚਲਾ ਲੈਂਦੇ ਆ ਜੀ। ਇਹਨਾਂ ਡਾਕਟਰਾਂ ਤੋਂ ਬੱਚੀਆਂ ਨੂੰ ਦਵਾਈ ਨਾ ਦਵਾਓ। ਜੇ ਬੱਚੀ ਨੂੰ ਦਵਾਈ ਦਵਾਉਣੀ, ਕਮ ਸੇ ਕਮ doctor M B B S doctor ਤੋਂ ਦਵਾਈ ਦਵਾਓ ਜੀ। ਇਹੋ ਜਿਹੇ ਡਾਕਟਰਾਂ ਤੋਂ ਆਪਾਂ ਦਵਾਈ ਲੈ ਲੈਂਦੇ ਹਾਂ, ਦਵਾਈ ਕੋਈ ਗਰਮ ਦਿੱਤੀ ਜਾਂਦੀ ਹੈ, ਬੱਚੇ ਤੋਂ ਸਾਈਡ ਇਫੈਕਟ ਜ਼ਰੂਰ ਹੁੰਦਾ ਜੀ। ਉਹਦੇ ਨਾਲ ਹੀ ਪਾਣੀ ਪੈਣਾ ਸ਼ੁਰੂ ਹੋ ਜਾਂਦਾ ਬੇਟੀ ਨੂੰ ਗਰਮ ਦਵਾਈ ਨਾਲ। ਤੇ ਵੈਸੇ ਮੈਂ ਸਾਰੇ ਡਾਕਟਰਾਂ ਨੂੰ ਨਹੀਂ ਕਹਿੰਦੀ, ਪਿੰਡਾਂ ਵਾਲੇ ਵੀ ਸਾਰੇ ਡਾਕਟਰ ਇਹੋ ਜਿਹੇ ਹੁੰਦੇ ਵੀ ਹੁੰਦਾ ਕੋਈ ਇੱਕ ਅੱਧਾ ਵੀ, ਬਾਕੀ ਵੀ ਡਾਕਟਰ ਸਾਹਿਬ ਇਹਨਾਂ ਦੀ ਕਿਰਪਾ ਸਦਕੇ ਵੀ ਕਰੋਨਾ ਕਾਲ 'ਚ ਇਹਨਾਂ ਨੇ ਦੁਨੀਆਂ ਨੂੰ ਬਚਾਇਆ ਜੀ, ਇਹਨਾਂ ਦੀ ਮੁੱਖ ਭੂਮਿਕਾ ਸੀ। ਨਹੀਂ ਤਾਂ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਡਾਕਟਰਾਂ ਕੋਲੇ ਤਾਂ ਜਿੱਥੇ ਲੋਕ ਪਹੁੰਚੇ ਜ਼ਿਆਦਾਤਰ ਉੱਥੋਂ ਲਾਸ਼ਾਂ ਹੀ ਆਈਆਂ ਜੀ। ਤੇ ਇਹਨਾਂ ਦੀ ਬਹੁਤ ਵੱਡੀ ਦੇਣ ਰਹੀ ਹੈ ਕਰੋਨਾ ਦੇ ਕਾਲ ਦੇ ਵਿੱਚ, ਤੇ ਬਹੁਤ ਲੋਕਾਂ ਇਹਨਾਂ ਦਾ ਕਰਕੇ ਬਚਤ ਹੋਈ ਜੀ। ਪਰ ਫਿਰ ਵੀ ਕਈ ਵਾਰ ਨਹੀਂ ਆਪਾਂ ਨੂੰ ਕਿਸੇ ਬਿਮਾਰੀ ਦਾ ਪਤਾ ਲੱਗਦਾ, ਕੋਈ ਡਾਕਟਰ ਇਹੋ ਜਿਹੀ ਦਵਾਈ ਦੇ ਦਿੰਦਾ ਜਿਹੜੇ ਨਾਲ ਬੇਟੀ ਦੀ ਇਹ ਹਾਲਾਤ ਹੋ ਜਾਂਦੇ ਆ, ਇਹ ਬਿਮਾਰੀ ਲੱਗ ਜਾਂਦੀ ਹੈ। ਤੇ ਬਾਕੀ ਕਈ ਬੱਚੀਆਂ ਕੀ ਹੁੰਦੀਆਂ, ਜਦੋਂ ਹਲਕੀ ਬਿਮਾਰੀ ਹੁੰਦੀ ਉਹਨਾਂ ਤੋਂ ਸਮਝ ਹੀ ਨਹੀਂ ਆਉਂਦੀਆਂ ਵੀ ਕਿਉਂ ਆ, ਕੀ ਹੈ, ਉਹਦਾ ਪਤਾ ਨਹੀਂ ਲੱਗਦਾ। ਜਦੋਂ ਬਿਮਾਰੀ ਜ਼ਿਆਦਾ ਉੱਪਰ ਦੀ ਪੈ ਜਾਂਦੀ ਫਿਰ ਬੱਚੀਆਂ ਦੱਸਦੀਆਂ, ਫਿਰ ਇਹ ਬਿਮਾਰੀ ਆਪਾਂ ਨੂੰ ਡਾਕਟਰਾਂ ਬਿਨਾਂ ਨਹੀਂ ਠੀਕ ਹੁੰਦੀ ਜੀ। ਫਿਰ ਆਪਾਂ ਨੂੰ ਸਾਲ ਡੇਢ ਸਾਲ ਡਾਕਟਰ ਦੀ ਦਵਾਈ ਖਾਣੀ ਪੈਂਦੀ ਹੈ, ਫਿਰ ਠੀਕ ਹੁੰਦੀ ਹੈ। ਹਾਂ, ਜੇ ਤੁਹਾਨੂੰ ਹਲਕੀ ਫੁਲਕਾ ਹੈ, ਕਿਤੇ ਦੋ ਚਾਰ ਦਿਨ ਪੈ ਗਿਆ ਜਾਂ ਅੱਗੇ ਪਿੱਛੇ ਪੀਰੀਅਡ ਦੇ ਪੈਂਦਾ, ਜਦ ਹਜੇ ਸਾਲ ਛੇ ਮਹੀਨੇ ਹੋਏ ਪੈਣ ਲੱਗੇ ਨੂੰ, ਫਿਰ ਤੁਸੀਂ ਇਹਨਾਂ ਦਾ ਘਰੇਲੂ ਨੁਕਤਿਆਂ ਨਾਲ ਇਲਾਜ ਕਰ ਸਕਦੇ ਹੋ ਜੀ। ਉਹ ਇਲਾਜ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਠੰਡੀ ਤਸੀਰ ਵਾਲੀਆਂ ਚੀਜ਼ਾਂ ਖਾਓ ਜੀ, ਤੇ ਦੋ ਢਾਈ ਮਹੀਨੇ ਵਰਤੋਂਗੇ ਤੁਸੀਂ ਠੀਕ ਹੋ ਜਾਓਗੇ। ਮੈਂ ਤੁਹਾਡੇ ਨਾਲ ਇੱਕ ਦੋ ਨੁਕਤੇ ਸ਼ੇਅਰ ਕਰਦੀ ਹਾਂ ਜੀ, ਤੁਸੀਂ ਇਹ ਨੁਕਤੇ ਵਰਤ ਕੇ ਦੇਖਿਓ ਤੇ ਤੁਹਾਨੂੰ ਫਾਇਦਾ ਹੋਊਗਾ ਜੀ। ਪਹਿਲਾ ਨੁਕਤਾ ਤਾਂ ਜੀ ਇਹ ਬੱਚੀਆਂ ਲਈ, ਸਾਰੀਆਂ ਬੇਟੀਆਂ ਬੱਚੀਆਂ ਲਈ ਜਿਨ੍ਹਾਂ ਨੂੰ ਪਤਾ ਵੀ ਅਸੀਂ ਗਰਮ ਦਵਾਈ ਖਾਧੀ ਤੇ ਗਰਮ ਚੀਜ਼ਾਂ ਨਾਲ ਸਾਨੂੰ ਸਾਈਡ ਇਫੈਕਟ ਹੋਇਆ, ਕਿ ਮੈਂ ਆਹ ਗਰਮ ਤਸੀਰ ਵਾਲੀ ਚੀਜ਼ ਖਾ ਲਈ ਤੇ ਇਹਦੇ ਨਾਲ ਮੈਨੂੰ ਪਾਣੀ ਪੈਣ ਦੀ ਪ੍ਰੋਬਲਮ ਆਈ ਆ, ਜਾਂ ਵੀ ਮੈਂ ਕੋਈ ਦਵਾਈ ਲੈ ਲਈ, ਵੀ ਕੋਈ ਮੈਂ ਕਿੱਟ ਲੈ ਲਈ, ਬੱਚਾ ਨਹੀਂ ਚਾਹੀਦਾ ਸੀ, ਉਹਦੇ ਨਾਲ ਮੈਨੂੰ ਇਹ ਪ੍ਰੋਬਲਮ ਆਈ ਹੈ। ਉਹਨਾਂ ਬੇਟੀਆਂ ਲਈ ਆਪਾਂ ਦੱਸਦੇ ਹਾਂ ਜੀ। ਆਪਾਂ ਲੈਣਾ ਸੌ ਗ੍ਰਾਮ ਗੂੰਦ ਕਤੀਰਾ, ਕਤੀਰਾ ਗੂੰਦ ਲਿਆਉਣੀ ਹੈ ਸੌ ਗ੍ਰਾਮ, ਉਹਦਾ ਅੱਧਾ ਚਮਚ ਸ਼ਾਮ ਨੂੰ ਭਿਉਂ ਦੇਣਾ ਜੀ। ਇੱਕ ਕੌਲੀ ਪਾਣੀ ਦੀ ਲੈ ਕੇ ਉਹਦੇ ਵਿੱਚ ਅੱਧਾ ਚਮਚਾ ਆਪਾਂ ਗੂੰਦ ਕਤੀਰੇ ਦਾ ਭਿਉਂ ਦੇਣਾ ਜੀ, ਤੇ ਸਵੇਰ ਨੂੰ ਕੌਲੀ ਭਰ ਕੇ ਇੱਕ ਜੈਲ ਜੀ ਬਣ ਜੂਗੀ ਜੀ। ਤੇ ਉਹ ਜਿੰਨੀ ਉਹ ਜੈਲ ਬਣ ਗਈ ਓਨੀ ਉਹਦੇ ਵਿੱਚ ਦਹੀਂ ਪਾ ਲਓ ਜੀ। ਸ਼ਾਮ ਨੂੰ ਇੱਕ ਚਮ ਅੱਧਾ ਚਮਚਾ ਆਪਾਂ ਕੌਲੀ ਦੇ ਵਿੱਚ ਗੂੰਦ ਕਤੀਰਾ ਪਾਉਣਾ, ਇੱਕ ਕੌਲੀ ਪਾਣੀ ਦੀ ਭਰ ਕੇ ਉਹਦੇ ਵਿੱਚ ਗੂੰਦ ਕਤੀਰਾ ਪਾ ਕੇ ਉਹਨੂੰ ਫਰਿੱਜ 'ਚ ਰੱਖ ਦਿਓ। ਸਵੇਰ ਨੂੰ ਫੁੱਲ ਕੇ ਇੱਕ ਕੌਲੀ ਭਰ ਜੂਗੀ ਜੀ ਉਹ ਜੈਲ ਜੀ ਦੀ। ਤੇ ਉਹਦੇ ਵਿੱਚ ਆਪਾਂ ਪਾਉਣੀ ਹੈ ਜੀ ਦਹੀਂ। ਉਹ ਜਿੰਨੀ ਉਹ ਜੈਲ ਜੀ ਬਣ ਗਈ, ਗੂੰਦ ਕਤੀਰਾ ਫੁੱਲ ਕੇ ਜੈਲ ਬਣ ਜਾਂਦੀ ਹੈ, ਜੈਲ ਜੀ ਬਣ ਗਈ, ਓਨੀ ਆਪਾਂ ਉਹਦੇ ਵਿੱਚ ਦਹੀਂ ਪਾ ਲੈਣੀ ਜੀ ਇੱਕ ਕੌਲੀ। ਤੇ ਉਹਦੇ ਵਿੱਚ ਆਪਾਂ ਜੇ ਆਪਾਂ ਬਕ ਬਕੀ ਜੀ ਨਹੀਂ ਸਵਾਦ ਲੱਗਦੀ, ਥੋੜ੍ਹਾ ਜਿਹਾ ਮਿੱਠਾ ਚਾਹੁੰਦੇ ਹਾਂ ਤਾਂ ਆਪਾਂ ਛਿੱਟਾ ਮਿਸਰੀ ਪਾ ਸਕਦੇ ਹਾਂ ਜੀ, ਇਹਨੂੰ ਤਾਗਾ ਮਿਸ਼ਰੀ ਵੀ ਕਹਿ ਦਿੰਦੇ ਹਾਂ ਜੀ। ਇੱਕ ਚਮਚਾ ਆਪਾਂ ਤਾਗਾ ਮਿਸ਼ਰੀ ਦੀ ਪਾ ਕੇ ਇਹਨੂੰ ਮਿਕਸੀ 'ਚ ਪੀਸ ਕੇ ਛਾਛ ਜੀ ਬਣਾ ਲਾਂਗੇ, ਜਿਹਨੂੰ ਲੱਸੀ ਜਾਂ ਛਾਛ ਕਿਹਾ ਜਾਂਦਾ, ਬਣਾ ਲਾਂਗੇ। ਉਹ ਗਲਾਸ ਬਣ ਗਿਆ, ਡੇਢ ਬਣ ਗਿਆ, ਉਹ ਤੁਸੀਂ ਉਹਨਾਂ ਪੀ ਖਾਲੀ ਪੇਟ ਹੀ ਪੀਣਾ, ਖਾਲੀ ਪੇਟ ਉਹ ਪੀ ਲੈਣਾ ਜੀ।
ਇਹ ਤੁਸੀਂ ਨੁਕਤਾ ਘੱਟ ਤੋਂ ਘੱਟ, ਤੁਹਾਨੂੰ ਇਹ ਨੁਕਤਾ ਤੀਜੇ ਚੌਥੇ ਦਿਨ ਪੂਰਾ ਅਸਰ ਦਿਖਾ ਦੂਗਾ ਜੀ। ਤੀਜੇ ਚੌਥੇ ਦਿਨ ਤੋਂ ਤੁਹਾਨੂੰ ਬਹੁਤ ਪਤਾ ਲੱਗ ਜੂ ਵੀ ਮੈਂ ਠੀਕ ਹੋ ਰਹੀ ਹਾਂ, ਤੇ ਦੋ ਢਾਈ ਮਹੀਨੇ ਕਰਨਾ, ਉਸ ਤੋਂ ਬਾਅਦ ਤੁਸੀਂ ਇਹ ਛੱਡ ਸਕਦੇ ਹੋ, ਤੁਸੀਂ ਠੀਕ ਹੋ ਜਾਓਗੇ ਜੀ। ਦੂਜਾ ਨੁਕਤਾ ਜੀ ਇਮਲੀ। ਆਪਾਂ ਇਮਲੀ ਲੈ ਕੇ ਅੱਗੇ ਆਪਾਂ ਫਰੂਟ ਵਾਲੀ ਦੁਕਾਨ ਦੇ ਉੱਤੋਂ ਜਿਹੜੀ ਮੂੰਗਫਲੀ ਤਰ੍ਹਾਂ ਹੁੰਦੀ ਆਪਾਂ ਛਿੱਲਦੇ ਹਾਂ, ਉਵੇਂ ਇਮਲੀ ਲੈ ਕੇ ਆਉਣੀ ਹੈ ਜੀ। ਸੁੱਕੀ ਹੋਈ ਤੇ ਖੁੱਲੀ ਹੋਈ ਇਮਲੀ ਨਹੀਂ ਲੈ ਕੇ ਆਉਣੀ। ਤੇ ਉਹ ਇੱਕ ਆਪਾਂ ਲੈ ਕੇ ਆਉਣੀ ਜੀ ਪਸਾਰੀਆਂ ਦੇ ਆਲੂ ਬੁਖਾਰੇ, ਸੁੱਕੇ ਹੋਏ ਆਲੂ ਬੁਖਾਰੇ ਪਸਾਰੀਆਂ ਦੇ। ਤੇ ਇਮਲੀ ਆਪਾਂ ਇੰਨੀ ਕੁ ਮਾਤਰਾ 'ਚ ਲੈਣੀ ਹੈ ਵੀ ਇੱਕ ਚਮਚਾ ਇਮਲੀ ਦਾ ਲੈਣਾ ਤੇ ਇੱਕ ਆਲੂ ਬੁਖਾਰਾ। ਆਪਾਂ ਸ਼ਾਮ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਰੱਖ ਦੇਣਾ ਜੀ। ਇਹ ਵੀ ਆਪਾਂ ਫਰਿੱਜ 'ਚ ਹੀ ਰੱਖਾਂਗੇ ਭਿਉਂ ਕੇ। ਸਵੇਰੇ ਆਪਾਂ ਇਮਲੀ ਦਾ ਗੁੱਦਾ ਜਿਹਾ ਕੱਢ ਕੇ ਉਹਨੂੰ ਨਿਚੋੜ ਕੇ ਚੰਗੀ ਤਰ੍ਹਾਂ ਇਮਲੀ ਨੂੰ ਗਲਾਸ 'ਚੋਂ ਬਾਹਰ ਕੱਢ ਦਿਆਂਗੇ ਤੇ ਜਿਹੜਾ ਆਲੂ ਬੁਖਾਰਾ ਹੋਊਗਾ ਉਹ ਆਪਾਂ ਖਾ ਲਾਂਗੇ ਜੀ, ਤੇ ਉਹ ਪਾਣੀ ਨੂੰ ਪੁਣ ਕੇ ਸਵਾਰ ਕੇ ਉਹ ਪਾਣੀ ਆਪਾਂ ਪੀ ਲਾਂਗੇ ਜੀ। ਇਹ ਨੁਕਸਾ ਨੁਕਤਾ ਵੀ ਬਹੁਤ ਕਾਰਗਰ ਹੈ ਜੀ। ਇਹਦੇ ਨਾਲ ਵੀ ਪੰਜ ਚਾਰ ਦਿਨਾਂ ਤੱਕ ਤੁਹਾਨੂੰ ਪੂਰਾ ਪਤਾ ਲੱਗ ਜੂਗਾ ਤੇ ਇਹ ਵੀ ਆਪਾਂ ਮਹੀਨਾ ਡੇਢ ਮਹੀਨਾ ਕਰਨਾ, ਉਸ ਤੋਂ ਬਾਅਦ ਆਪਾਂ ਛੱਡ ਸਕਦੇ ਹਾਂ। ਜੇ ਬੱਚਿਆਂ ਦੇ ਖਾਰਸ਼ ਹੁੰਦੀ ਹੈ ਤਾਂ ਤੁਸੀਂ ਫਟਕੜੀ ਵਾਲੇ ਪਾਣੀ ਨਾਲ ਬੱਚੀ ਦਾ ਅੰਦਰੂਨੀ ਅੰਗ ਧੋ ਸਕਦੇ ਹੋ ਜੀ, ਉਹਨੂੰ ਕਹਿ ਸਕਦੇ ਹੋ, ਤੇ ਬਰਫ਼ ਨਾਲ ਵੀ ਸਾਫ਼ ਕਰ ਸਕਦੇ ਹੋ। ਬਰਫ਼ ਨਾਲ ਵੀ ਖਾਰਸ਼ ਤੋਂ ਬਹੁਤ ਵਧੀਆ ਰਾਹਤ ਮਿਲਦੀ ਹੈ ਜੀ। ਤੇ ਜਿਹੜੀਆਂ ਬੱਚੀਆਂ ਨੂੰ ਪਿਸ਼ਾਬ ਦੀ ਪ੍ਰੋਬਲਮ ਹੈ, ਵੀ ਪਿਸ਼ਾਬ ਨਹੀਂ ਖੁੱਲ੍ਹ ਕੇ ਆਉਂਦਾ, ਉਹ ਬੱਚਿਆਂ ਲਈ ਆਪਾਂ ਪਿੱਛੇ ਵੀਡੀਓ ਪਾਈ ਹੈ, ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਉਹਦੇ ਵਿੱਚ ਆਪਾਂ ਫੇਰ ਤੁਹਾਨੂੰ ਦੱਸ ਦਿੰਦੇ ਹਾਂ। ਤੇ ਬੇਟੀਆਂ ਖੀਰੇ ਦਾ ਜੂਸ ਪੀ ਸਕਦੀਆਂ, ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਇੱਕ ਕੱਪ ਖੀਰੇ ਦਾ ਜੂਸ ਖਾਲੀ ਪੇਟ ਪੀ ਸਕਦੀਆਂ। ਤੇ ਜਾਂ ਗੰਨੇ ਦਾ ਜੂਸ ਮਿਲ ਜੇ ਤਾਂ ਉਹਦੇ ਵਿੱਚ ਇੱਕ ਚੁਟਕੀ ਤੁਸੀਂ ਮਿੱਠਾ ਸੋਡਾ ਪਾ ਕੇ ਪੀ ਸਕਦੇ ਹੋ, ਉਹਦੇ ਨਾਲ ਖੁੱਲ੍ਹ ਕੇ ਪਿਸ਼ਾਬ ਆਊਗਾ ਤੇ ਜਲਨ ਖਤਮ ਹੋ ਜਾਊਗੀ ਜੀ। ਤੇ ਮਸੰਮੀ ਦਾ ਜੂਸ ਵੀ ਇਸੇ ਤਰ੍ਹਾਂ ਪੀ ਸਕਦੇ ਹੋ, ਉਹਦੇ ਵਿੱਚ ਇੱਕ ਚੁੰਡੀ ਮਿੱਠਾ ਸੋਡਾ ਪਾ ਕੇ, ਖਾਣ ਵਾਲਾ ਸੋਡਾ ਬੇਕਿੰਗ ਸੋਡਾ ਕਹਿ ਦਿੰਦੇ ਉਹ ਇੱਕ ਚੁੰਡੀ ਪਾਉਣਾ ਜੀ, ਸਿਰਫ ਇੱਕ ਚਿਮਟੀ, ਤੇ ਉਹ ਤੁਸੀਂ ਖਾਲੀ ਪੇਟ ਉਹ ਵੀ ਪੀ ਸਕਦੇ ਹੋ। ਉਹਦੇ ਨਾਲ ਵੀ ਤੁਹਾਨੂੰ ਬਹੁਤ ਫਾਇਦਾ ਹੋਊਗਾ, ਪਿਸ਼ਾਬ ਖੁੱਲ੍ਹ ਕੇ ਆਊਗਾ, ਜਲਨ ਖਤਮ ਹੋ ਜਾਊਗੀ। ਜਿਹੜੇ ਬੱਚਿਆਂ ਦੇ ਪੈਰਾਂ ਦੀਆਂ ਤਲੀਆਂ ਤੇ ਜਲਨ ਹੁੰਦੀ ਹੈ ਜੀ, ਉਹ ਪੈਰਾਂ ਦੀ ਉਹ ਜਦੋਂ ਦੁਪਹਿਰੇ ਘੰਟਾ ਦੋ ਘੰਟੇ ਰੈਸਟ ਕਰਦੇ ਆ ਜੀ, ਉਸ ਟਾਈਮ ਉਹ ਪੈਰਾਂ ਦੇ ਉੱਤੇ ਗਾਚੀ ਲਾ ਸਕਦੇ ਆ, ਮੁਲਤਾਨੀ ਮਿੱਟੀ ਲਾ ਸਕਦੇ, ਜਿਹਨੂੰ ਮੁਲਤਾਨੀ ਮਿੱਟੀ ਕਿਹਾ ਜਾਂਦਾ। ਲੌਕੀ ਜਾਂ ਕੱਦੂ ਦਾ ਗੁੱਦਾ ਵੀ ਮਲ ਸਕਦੇ ਜੀ ਤੇ ਮਹਿੰਦੀ ਦਾ ਲੇਪ ਲਾ ਸਕਦੇ ਆ। ਇਹਨਾਂ ਤਿੰਨਾਂ 'ਚ ਕੋਈ ਵੀ ਨੁਕਤਾ ਅਪਣਾ ਸਕਦੇ ਆ, ਉਹਨਾਂ ਨੂੰ ਬਹੁਤ ਰਾਹਤ ਮਿਲੂਗੀ। ਤੇ ਬੱਚਿਆਂ ਨੂੰ ਥੋੜ੍ਹੀ ਜਿਹੀ ਠੰਡੀਆਂ, ਗਰਮੀ ਦੇ ਵਿੱਚ ਠੰਡੀ ਤਸੀਰ ਵਾਲੀਆਂ ਚੀਜ਼ਾਂ ਦਿਓ, ਗਰਮ ਤਸੀਰ ਵਾਲੀਆਂ ਚੀਜ਼ਾਂ ਤੋਂ ਬੱਚਿਆਂ ਨੂੰ ਬਚਾਓ ਜੀ। ਤੇ ਸਰਦੀ ਦੇ ਵਿੱਚ ਵੀ ਕੋਸ਼ਿਸ਼ ਕਰੋ ਵੀ ਜ਼ਿਆਦਾ ਗਰਮ ਚੀਜ਼ਾਂ ਬੱਚਿਆਂ ਨੂੰ ਨਾ ਦਿਓ। ਤੇ ਬੱਚਿਆਂ ਇਸ ਬਿਮਾਰੀ ਤੋਂ।
ਦੀ ਕਮੀ ਸੀ, ਖੂਨ ਦੀ ਕਮੀ ਹੈ, ਉਹਨਾਂ ਲਈ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਾਫੀ ਨੁਕਤੇ ਦੱਸੇ ਆ ਜੀ, ਉਹ ਅਪਣਾ ਸਕਦੇ ਆ। ਤੇ ਜੇ ਕੋਈ ਆਪਾਂ ਨੂੰ ਜ਼ਿਆਦਾ ਦਿੱਕਤ ਹੁੰਦੀ ਹੈ ਤਾਂ ਪਲੀਜ਼ ਤੁਸੀਂ ਕਿਸੇ ਚੰਗੇ ਡਾਕਟਰ ਦੀ ਸਲਾਹ ਲੈ ਸਕਦੇ ਹੋ ਜੀ ਤੇ ਆਪਣਾ ਇਲਾਜ ਕਰਾ ਸਕਦੇ ਹੋ। ਇਹਦਾ ਇਲਾਜ ਸੰਭਵ ਹੈ ਜੀ, ਕੋਈ ਇਹ ਨਹੀਂ ਹੁੰਦਾ ਵੀ ਇਹਦਾ ਇਲਾਜ ਹੈ ਨਹੀਂ, ਇਹਦਾ ਇਲਾਜ ਹੈ ਜੀ। ਤੇ ਕਈ ਵਾਰ ਕਈ ਭੈਣਾਂ ਕਹਿ ਦਿੰਦੀਆਂ ਵੀ ਸਾਡੀ ਬੇਟੀ ਬਾਰਾਂ ਸਾਲ ਦੀ ਹੋ ਗਈ, ਚੌਦਾਂ ਦੀ ਹੋ ਗਈ, ਉਹਨੂੰ ਪੀਰੀਅਡਸ ਨਹੀਂ ਆਏ। ਦੇਖੋ ਜੀ, ਇਹ ਪੀਰੀਅਡਸ ਦਾ ਸਮਾਂ ਹੁੰਦਾ, ਇਹ ਹੁੰਦਾ ਬਾਰਾਂ ਤੋਂ ਲੈ ਕੇ ਚੌਦਾਂ ਸਾਲ ਤੱਕ। ਕੋਈ ਜ਼ਰੂਰੀ ਨਹੀਂ ਹੈਗਾ ਵੀ ਬੱਚੀ ਬਾਰਾਂ ਸਾਲ ਦੀ ਹੋ ਗਈ ਤੇ ਉਹਨੂੰ ਆਉਣੇ ਚਾਹੀਦੇ ਆ। ਇਹ ਸਮਾਂ ਹੁੰਦਾ, ਬੱਚੇ ਦੀ ਗਰੋਥ ਹੁੰਦੀ ਹੈ, ਥੋੜ੍ਹਾ ਜਿਹਾ ਬੱਚੇ ਦੇ ਖਾਣ ਪੀਣ ਤੇ ਸਿਹਤ ਦਾ ਵੀ ਫਰਕ ਹੁੰਦਾ ਜੀ।
ਤੇ ਇਹਦਾ ਕਰਕੇ ਵੀ ਤੁਸੀਂ ਬਾਰਾਂ ਤੋਂ ਚੌਦਾਂ ਸਾਲ ਤੱਕ ਤੁਸੀਂ ਵੇਟ ਕਰੋ ਜੀ, ਉਸ ਤੋਂ ਬਾਅਦ ਤੁਸੀਂ ਕਿਸੇ ਚੰਗੇ ਡਾਕਟਰ ਤੋਂ ਬੇਟੀ ਦਾ ਇਲਾਜ ਕਰਵਾ ਸਕਦੇ ਹੋ ਜੀ। ਜੇ ਪਾਣੀ ਦੀ ਥੋੜ੍ਹੀ ਬਹੁਤੀ ਪ੍ਰੋਬਲਮ ਹੁੰਦੀ ਹੈ, ਕਦੇ ਪੈਣ ਲੱਗ ਗਿਆ, ਕਦੇ ਨਹੀਂ, ਕਦੇ ਇਸ ਤਰ੍ਹਾਂ, ਫਿਰ ਤਾਂ ਪੀਰੀਅਡਸ ਕਰਕੇ ਹੋ ਜਾਂਦਾ ਜੀ। ਕਈ ਵਾਰ ਬੱਚੇ ਨੂੰ ਪੀਰੀਅਡਸ ਨਹੀਂ ਆਉਂਦੇ, ਗਰਮੈਸ਼ ਜ਼ਿਆਦਾ ਹੋ ਜਾਂਦੀ ਹੈ ਅੰਦਰ। ਤੇ ਬਾਕੀ ਆਪਾਂ ਨੁਕਤੇ ਦੱਸੇ, ਇਹਨਾਂ ਚੋਂ ਇੱਕ ਅੱਧਾ ਨੁਕਤਾ ਤੁਸੀਂ ਬੱਚੇ ਨੂੰ ਦੇ ਸਕਦੇ ਹੋ, ਕੋਈ ਮਰਜ਼ੀ ਅਪਣਾ ਸਕਦੇ ਹੋ। ਠੰਡੇ ਤਸੀਰ ਵਾਲੇ ਨੁਕਤੇ ਆ, ਕੋਈ ਗਰਮੀ ਨਹੀਂ ਹੈ, ਕੋਈ ਸਾਈਡ ਇਫੈਕਟ ਨਹੀਂ ਇਹਨਾਂ ਦਾ ਜੀ। ਇਹ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ। ਜਿਵੇਂ ਹੁਣ ਆਪਾਂ ਵੱਡੇ ਦੋ ਢਾਈ ਮਹੀਨੇ ਕਰਦੇ ਹਾਂ, ਬੱਚੇ ਲਈ ਪੰਦਰਾਂ ਵੀਹ ਦਿਨ ਹੀ ਬਹੁਤ ਹੁੰਦੇ ਆ ਜੀ। ਤੇ ਬਾਰਾਂ ਕੁ ਸਾਲ ਦੀ ਬੇਟੀ ਲਈ ਤਾਂ ਪੰਦਰਾਂ ਵੀਹ ਦਿਨ ਹੀ ਦੇ ਵਿੱਚ ਹੀ ਠੀਕ ਹੋ ਜੂਗੀ ਜੀ ਇਹ, ਤੇ ਤੁਸੀਂ ਉਹਨੂੰ ਵੀ ਦੇ ਸਕਦੇ ਹੋ ਇਹ। ਤੇ ਬਾਕੀ ਜੀ ਜੇ ਕੋਈ ਇਹਦੀ ਪਾਣੀ ਦੀ ਪ੍ਰੋਬਲਮ ਜ਼ਿਆਦਾ ਤੁਹਾਨੂੰ ਲੱਗਦਾ ਵੀ ਹਜੇ ਬੱਚੀ ਨੂੰ ਪੀਰੀਅਡ ਸਮਾਂ ਸ਼ੁਰੂ ਨਹੀਂ ਹੋਇਆ ਤੇ ਪ੍ਰੋਬਲਮ ਜ਼ਿਆਦਾ ਹੋ ਗਈ, ਤਾਂ ਫਿਰ ਤੁਸੀਂ ਉੱਥੇ ਕਿਸੇ ਚੰਗੇ ਲੇਡੀਜ਼ ਡਾਕਟਰ ਨੂੰ ਜ਼ਰੂਰ ਦਿਖਾਓ ਜੀ। ਦਿਖਾਓ ਹਮੇਸ਼ਾ ਲੇਡੀਜ਼ ਡਾਕਟਰ ਨੂੰ, ਐਵੇਂ ਦੇਸੀ ਦਵਾਈਆਂ 'ਚ ਜਾਂ ਕੋਈ ਹੋਰ ਡਾਕਟਰਾਂ ਕੋਲੇ ਗਲਤ ਥਾਂ 'ਤੇ ਨਾ ਜਾਓ ਜੀ। ਬੱਚੀ ਦੀ ਸਿਹਤ ਦਾ ਸਵਾਲ ਹੈ ਜੀ, ਤੇ ਗਾਹਾਂ ਜਾ ਕੇ ਬੱਚੀ ਦਾ ਭਵਿੱਖ ਹੈ, ਬੱਚੀ ਨੇ ਮਾਂ ਵੀ ਬਣਨਾ ਜੀ ਇੱਕ ਦਿਨ। ਤੇ ਇਹਦੇ ਲਈ ਫਿਰ ਆਪਾਂ ਚੰਗੇ ਲੇਡੀਜ਼ ਡਾਕਟਰ ਕੋਲੇ ਜਾ ਕੇ ਆਪਾਂ ਉਹਨੂੰ ਉਹਨਾਂ ਦੀ ਸਲਾਹ ਲੈ ਸਕਦੇ ਹਾਂ, ਉਹਨਾਂ ਨੂੰ ਪੁੱਛ ਸਕਦੇ ਹਾਂ, ਕਈ ਵਾਰ ਕੋਈ ਕਮੀ ਹੁੰਦੀ ਹੈ। ਤੇ ਬਾਕੀ ਜੀ ਬੱਚਿਆਂ ਦਾ ਖਾਣ ਪੀਣ ਦਾ ਖਿਆਲ ਰੱਖਿਆ ਕਰੋ ਪਲੀਜ਼, ਗਰਮ ਮਸਾਲਿਆਂ ਤੋਂ ਬੱਚਿਆਂ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰੋ ਜੀ। ਕਈ ਭੈਣਾਂ ਤਾਂ ਹੁਣ ਸ਼ਹਿਰਾਂ ਸ਼ੁਰਾਂ ਦੇ ਵਿੱਚ ਵੀ ਨੇ ਇੰਨੇ ਸਬਜ਼ੀਆਂ ਦੇ ਵਿੱਚ ਮਸਾਲੇ ਪਾਉਂਦੀਆਂ, ਪਲੀਜ਼ ਸਬਜ਼ੀਆਂ ਦੇ ਵਿੱਚ ਇੰਨੇ ਜ਼ਿਆਦਾ ਮਸਾਲੇ ਗਰਮੀ ਦੇ ਮਹੀਨੇ ਵਿੱਚ ਨਹੀਂ ਪਾਉਣੇ ਚਾਹੀਦੇ ਜੀ, ਜਿਹੜੇ ਤੇਜ਼ਾਬ ਦਾ ਕਾਰਨ ਇਹਨਾਂ ਚੀਜ਼ਾਂ ਦਾ ਕਾਰਨ ਬਣਦੇ ਆ ਜੀ। ਕੋਈ ਵੀ ਮਸਾਲਾ ਲਾ ਲਓ, ਹਰ ਇੱਕ ਮਸਾਲਾ ਗਰਮ ਆ ਜੀ। ਦਾਲਚੀਨੀ ਤੋਂ ਲੈ ਕੇ ਹਿੰਗ ਤਾਂ ਬਹੁਤ ਜ਼ਿਆਦਾ ਗਰਮ ਹੈ ਜੀ। ਹਿੰਗ ਤਾਂ ਆਪਾਂ ਨੂੰ ਸਰਦੀ ਦੇ ਵਿੱਚ ਚਾਹੇ ਤੁਸੀਂ ਥੋੜ੍ਹੀ ਬਹੁਤੀ ਵਰਤ ਸਕਦੇ, ਪਰ ਗਰਮੀ 'ਚ ਨਹੀਂ ਵਰਤਣੀ ਚਾਹੀਦੀ। ਹਿੰਗ ਤਾਂ ਇੱਕ ਇਹੋ ਜਿਹੀ ਚੀਜ਼ ਹੈ, ਜੇ ਇਹ ਹਿੰਗ ਦੀ ਡੱਬੀ, ਅੱਧੀ ਡੱਬੀ ਆਪਾਂ ਇੱਕ ਮੱਝ ਨੂੰ ਦੇ ਦਈਏ, ਹੁਣ ਤੁਸੀਂ ਪਸ਼ੂ ਦੇਖੋ, ਪਸ਼ੂ ਦੀ ਸਿਹਤ ਦਾ ਤੇ ਆਪਣਾ ਕਿੰਨਾ ਫਰਕ ਹੈ। ਅੱਧੀ ਡੱਬੀ ਵੀ ਆਪਾਂ ਪਸ਼ੂ ਨੂੰ ਦੇ ਦਿੰਦੇ ਹਾਂ ਨਾ, ਪਸ਼ੂ ਤੀਜੇ ਚੌਥੇ ਦਿਨ ਹੀਟ 'ਚ ਆ ਜਾਂਦਾ। ਇਹਦੀ ਇੰਨੀ ਗਰਮੈਸ਼ ਹੈ। ਤੇ ਹੁਣ ਤੁਸੀਂ ਦੇਖੋ ਜੇ ਆਪਾਂ ਖਾਂਦੇ ਹਾਂ ਤਾਂ ਆਪਣੀ ਸਿਹਤ ਲਈ ਕੀ ਕਰਦੀਆਂ ਭੈਣਾਂ, ਚਾਹ 'ਚ ਵੀ ਮਸਾਲੇ, ਉਹ ਜੋ ਕੋਈ ਚੀਜ਼ ਬਣਾਉਂਦੇ ਉਹ 'ਚ ਵੀ ਮਸਾਲਾ। ਸਿਰਫ ਆਪਾਂ ਸਵਾਦ ਲਈ ਵੇਖਦੇ ਹਾਂ, ਆਪਾਂ ਸਿਹਤ ਲਈ ਵੇ ਨਹੀਂ ਵੇਖਦੇ। ਜਿੱਥੇ ਆਪਣੇ ਬੱਚਿਆਂ ਦਾ ਤੇ ਆਪਣੀ ਆਪਣੀ ਸਿਹਤ ਦਾ ਸਵਾਲ ਹੋਵੇ, ਪਲੀਜ਼ ਉੱਥੇ ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰੋ। ਸਾਦਾ ਖਾਓ ਤੇ ਸਾਦਾ ਬੱਚਿਆਂ ਨੂੰ ਦਿਓ ਜੀ। ਬੱਚੇ ਜਿਵੇਂ ਆਪਾਂ ਬੱਚਿਆਂ ਨੂੰ ਗਿਝਾਵਾਂਗੇ, ਬੱਚੇ ਉਸ ਤਰ੍ਹਾਂ ਹੀ ਗਿਝੇ। ਜੇ ਆਪਾਂ ਚਟਪਟੇ ਮਸਾਲੇਦਾਰ ਚੀਜ਼ਾਂ 'ਤੇ ਗਿਝਾਵਾਂਗੇ ਤੇ ਬੱਚੇ ਉਹ ਖਾਣਗੇ, ਜੇ ਆਪਾਂ ਸਾਦੇ ਭੋਜਨ 'ਤੇ ਗਿਝਾਵਾਂਗੇ ਤੇ ਬੱਚੇ ਸਾਦਾ ਭੋਜਨ ਖਾਣਗੇ। ਆਪਣੀ ਆਪਦੀ ਲਾਈਫ ਰੂਟੀਨ ਆਪਣਾ ਦੇਖੋ ਕਿ ਆਪਾਂ ਨੂੰ ਮਾਵਾਂ ਕਿਸ ਤਰ੍ਹਾਂ ਦਾ ਭੋਜਨ ਦਿੰਦੀਆਂ ਸੀ, ਆਪਾਂ ਵੀ ਬੱਚਿਆਂ ਨੂੰ ਉਸ ਤਰ੍ਹਾਂ ਦੇਈਏ। ਗਰਮੀ ਦਾ ਮਹੀਨਾ ਜੀ, ਅੰਬ ਲੈ ਆਉਂਦੇ ਆ ਆਪਾਂ, ਕਈ ਕਈ ਲੋਕ ਕੀ ਕਰਦੇ, ਪੇਟੀ ਪੇਟੀ ਅੰਬਾਂ ਦੀ ਲੈ ਆਉਂਦੇ ਆ। ਬੱਚੇ ਛੋਟੇ ਹੁੰਦੇ ਆ, ਚੱਕਿਆ ਖਾਧਾ ਚੱਕਿਆ, ਬੱਚਿਆਂ ਦਾ ਇਹ ਨਹੀਂ ਪਤਾ ਦਿਨ 'ਚ ਦੋ ਖਾ ਲਏ ਕਿ ਤਿੰਨ ਖਾ ਲਏ। ਇਹ ਚੀਜ਼ਾਂ ਦਾ ਬੱਚਿਆਂ ਤੇ ਖਿਆਲ ਰੱਖੋ ਜੀ। ਅੰਬ ਹੁੰਦਾ ਨਾ ਬਹੁਤ ਗਰਮ ਹੁੰਦਾ ਇਹ। ਹੁਣ ਤੁਸੀਂ ਐਂ ਦੇਖੋ, ਇਹ ਜੋ ਵੀ ਕੋਈ ਆਪਣੇ ਲਈ ਫਰੂਟ ਕੋਈ ਵੀ ਚੀਜ਼ ਮਿਲੇ, ਇਹਦੀ ਵੀ ਕੋਈ ਲਿਮਟ ਹੁੰਦੀ ਹੈ ਵੀ ਆਪਾਂ ਇੰਨਾ ਹੀ ਖਾਣਾ, ਇਹ ਨਹੀਂ ਹੈਗਾ ਵੀ ਖਾਈ ਜਾਣਾ। ਉਹਦੇ ਵੀ ਸਾਈਡ ਇਫੈਕਟ ਹੈ ਜੀ। ਅੰਬ ਤੋਂ ਵੀ ਬੱਚਿਆਂ ਨੂੰ ਪਾਣੀ ਪੈਣ ਲੱਗ ਜਾਂਦਾ ਜਦੋਂ ਅੰਬ ਜ਼ਿਆਦਾ ਖਾਣ ਲੱਗ ਜਾਣ। ਇਹਦੇ ਲਈ ਇਹਨਾਂ ਚੀਜ਼ਾਂ ਦਾ ਪਲੀਜ਼ ਮਾਵਾਂ ਖਿਆਲ ਰੱਖਣ। ਇਹ ਖਿਆਲ ਸਿਰਫ ਮਾਵਾਂ ਹੀ ਰੱਖ ਸਕਦੀਆਂ ਜੀ, ਹੋਰ ਨਹੀਂ ਕੋਈ ਰੱਖ ਸਕਦਾ। ਮਾਵਾਂ ਇਹਨਾਂ ਚੀਜ਼ਾਂ ਵੱਲ ਬੱਚਿਆਂ ਦਾ ਧਿਆਨ ਦੇਵੇ, ਜਿਹੜੀ ਬੱਚੀ ਬੱਚੀ ਲਈ ਚੀਜ਼ ਸਹੀ ਹੈ ਸਿਰਫ ਉਹੀ ਖਾਣ ਨੂੰ ਦੇਵੇ।
ਮਸਾਲੇਦਾਰ ਚਾਹਾਂ ਤੋਂ, ਕੌਫੀ ਤੋਂ, ਕੋਲਡ ਤੁਸੀਂ ਬਣਾ ਲੈਣਾ ਕੋਲਡ ਕੌਫੀ, ਉਹ ਵੀ ਤਾਂ ਗਰਮ ਹੀ ਹੁੰਦੀ ਹੈ ਜੀ। ਕੋਲਡ ਕੌਫੀ ਬਹੁਤ ਗਰਮ ਹੁੰਦੀ, ਉਸ ਤੋਂ ਬੱਚਿਆਂ ਨੂੰ ਦੂਰ ਰੱਖੋ। ਕੋਸ਼ਿਸ਼ ਕਰੋ ਤੁਸੀਂ ਬੱਚਿਆਂ ਨੂੰ ਇੱਕ ਵਾਰੀ ਚਾਹ ਦਿਓ ਜਾਂ ਦੋ ਵਾਰੀ ਚਾਹ ਦਿਓ, ਵੀ ਬਿਨਾਂ ਮਸਾਲੇ ਤੋਂ, ਹਲਕੀ ਫੁਲਕੀ ਹੋ ਸਕਦਾ। ਬਸ ਇੱਕ ਤੁਸੀਂ ਉਹਦੇ ਵਿੱਚ ਹਰੀ ਇਲਾਇਚੀ ਜ਼ਰੂਰ ਪਾ ਸਕਦੇ ਹੋ, ਹੋਰ ਤੁਸੀਂ ਕੁਛ ਨਹੀਂ ਪਾਉਣਾ। ਇਸ ਦੇ ਨਾਲ ਹੀ ਸਿੰਪਲ ਚਾਹ ਦਿਓ ਜੀ ਬੱਚੇ ਨੂੰ ਇੱਕ ਦੋ ਵਾਰ, ਤੇ ਜ਼ਿਆਦਾਤਰ ਕੋਸ਼ਿਸ਼ ਕਰੋ ਦੁੱਧ ਦਿਓ। ਅਸੀਂ ਆਪਦੇ ਘਰ ਦੇ ਵਿੱਚ ਕਦੇ ਵੀ ਚਾਹ ਨਹੀਂ ਬਣਾਈ, ਅਸੀਂ ਸਿਰਫ ਦੁੱਧ ਹੀ ਬਣਾਉਂਦੇ ਹਾਂ ਜੀ। ਸਾਰਾ ਪਰਿਵਾਰ ਦੁੱਧ ਹੀ ਛਕਦੇ ਹਾਂ ਜੀ, ਅਸੀਂ ਕਦੇ ਚਾਹ ਨਹੀਂ ਬਣਾਈ। ਬਚਪਨ ਤੋਂ ਹੀ ਬੱਚਿਆਂ ਨੂੰ ਆਦਤ ਪਾ ਲਈ ਤੇ ਬੱਚੇ ਚਾਹ ਦੇ ਹੁਣ ਨੇੜੇ ਨਹੀਂ ਜਾਂਦੇ। ਅਸੀਂ ਸਾਰੇ ਦੁੱਧ ਹੀ ਬਣਾਉਂਦੇ ਹਾਂ ਤੇ ਦੁੱਧ ਹੀ ਪੀਂਦੇ ਹਾਂ। ਇਹਦੇ ਲਈ ਤਾਂ ਆਪਣੀ ਆਦਤ ਹੈ, ਜਿਵੇਂ ਬਣਾਵਾਂਗੇ ਉਵੇਂ ਪੀ ਲਾਂਗੇ। ਕੋਈ ਸਾਡੇ ਬੱਚੇ ਮਿੱਠਾ ਨਹੀਂ ਪਾਉਂਦੇ ਦੁੱਧ 'ਚ, ਬਿਨਾਂ ਮਿੱਠੇ ਤੇ ਦੁੱਧ ਪੀਂਦੇ, ਕਿਉਂਕਿ ਮੈਂ ਬਚਪਨ 'ਚ ਲਾਇਆ ਹੀ ਨਹੀਂ ਮਿੱਠਾ ਸ਼ੂਗਰ ਖਾਣਾ ਉਹਨਾਂ ਨੂੰ। ਉਹੀ ਆਦਤ ਬਣ ਜਾਂਦੀ ਹੈ ਜਿਵੇਂ ਆਪਾਂ ਬਣਾਵਾਂਗੇ। ਇਹਦੇ ਲਈ ਪਲੀਜ਼ ਮੈਂ ਭੈਣਾਂ ਨੂੰ ਵਾਰੀ-ਵਾਰੀ ਰਿਕੁਐਸਟ ਕਰਦੀ ਹਾਂ, ਬਹੁਤ ਭੈਣਾਂ ਦੇ ਮੈਸੇਜ ਕਮੈਂਟ ਆਈ ਜਾਂਦੇ ਵੀ ਸਾਡੀਆਂ ਬੱਚੀਆਂ ਨੂੰ, ਕੁਆਰੀਆਂ ਬੱਚੀਆਂ ਨੂੰ ਵੀ ਪਾਣੀ ਦੀ ਪ੍ਰੋਬਲਮ ਕਿਉਂ ਆ? ਪਲੀਜ਼ ਇਹ ਖਾਣ ਪੀਣ ਕਰਕੇ ਆ। ਤੁਸੀਂ ਖਾਣ ਪੀਣ ਦਾ ਬੱਚੀਆਂ ਦਾ ਧਿਆਨ ਰੱਖੋ ਤੇ ਬੱਚੀਆਂ ਤੁਹਾਡੀਆਂ ਠੀਕ ਹੋ ਜਾਣਗੀਆਂ। ਇੱਕ ਤੁਹਾਨੂੰ ਅਸੀਂ ਦੇਸੀ ਦਵਾਈ ਦੱਸਦੇ ਹਾਂ, ਜਿਹੜੀ ਦੇਸੀ ਦਵਾਈ ਦਿੰਦੇ ਹਾਂ ਉਹ ਢਾਈ ਸੌ ਦੀ ਪੁੜੀ ਹੈ ਜੀ, ਤੇ ਉਹ ਤੁਸੀਂ ਇੱਥੇ ਰਾਮੇ ਆ ਕੇ ਲੈ ਸਕਦੇ ਹੋ ਜੀ। ਰਾਮਾ ਸ਼ਹਿਰ ਆਪਣੀ ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਨਜ਼ਦੀਕ ਦਸ ਕਿਲੋਮੀਟਰ ਦੂਰ ਤੇ ਇੱਕ ਛੋਟੀ ਜਿਹੀ ਮੰਡੀ ਹੈ ਜੀ, ਰਾਮਾ ਮੰਡੀ ਕਹਿ ਦਿੰਦੇ ਆ। ਸ਼ਹਿਰ ਹੈ ਇੱਕ ਛੋਟਾ ਜਿਹਾ। ਗੁਰੂ ਗੋਬਿੰਦ ਸਿੰਘ ਪੈਟਰੋਲੀਅਮ ਜਿਹੜੀ ਰਿਫਾਈਨਰੀ ਹੈ ਨਾ ਜੀ, ਉਹ ਇੱਥੇ ਬਣੀ ਹੋਈ ਹੈ। ਤੁਸੀਂ ਗੂਗਲ ਤੇ ਜਾ ਕੇ ਕਿਤੇ ਵੀ ਸਰਚ ਕਰਕੇ ਤੁਸੀਂ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ ਜਿਹੜੀ, ਉਹ ਤੁਸੀਂ ਇਹਦੇ ਉੱਤੇ ਕੱਢ ਸਕਦੇ ਹੋ, ਉੱਥੇ ਤੁਹਾਨੂੰ ਪਤਾ ਲੱਗ ਜੂ ਇਸੇ ਸ਼ਹਿਰ ਦੇ ਵਿੱਚ ਮੌਜੂਦ ਹੈ ਜੀ। ਇੱਥੇ ਆ ਕੇ ਤੁਸੀਂ ਕੌਰੇ ਭਾਵੜੇ ਕੀ ਹੱਟੀ ਪੁੱਛ ਲੈਣੀ ਹੈ ਜੀ, ਕੌਰਾ ਭਾਵੜਾ, ਬਾਕੀ ਮੈਂ ਉੱਪਰ ਲਿਖੂੰਗੀ ਜੀ, ਕੌਰੇ ਭਾਵੜੇ ਦੀ ਹੱਟੀ ਪੁੱਛ ਲੈਣੀ ਆ। ਉੱਥੇ ਸਾਨੂੰ ਸਿਰਫ ਇੱਕ ਢਾਈ ਸੌ ਦੀ ਪੁੜੀ ਦੇਵਾਂਗੇ ਜੀ, ਦੇਣਗੇ ਜੀ। ਥੋੜ੍ਹੀ ਜਿਹੀ ਲੈਣੀ ਆ ਉਹ, ਬਿਲਕੁਲ ਚੁੰਡੀ ਕੁ ਮਾਤਰਾ ਉਹਦੀ ਜੋ ਖਾਲੀ ਪੇਟ ਲੈਣੀ ਹੈ, ਤੇ ਤੁਸੀਂ ਦੇਖੋਗੇ ਪੰਜ ਸੱਤ ਦਿਨਾਂ 'ਚ ਤੁਸੀਂ ਬਿਲਕੁਲ ਠੀਕ ਹੋ ਜਾਓਗੇ ਸਿਰਫ ਇੱਕ ਪੁੜੀ ਨਾਲ। ਤੁਹਾਨੂੰ ਕਿਸੇ ਵੀ ਤਰ੍ਹਾਂ ਪਾਣੀ ਦੀ ਸਮੱਸਿਆ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਪਾਣੀ ਪੈਣ ਲੱਗ ਗਿਆ, ਸਮੱਸਿਆ ਬਹੁਤ ਜ਼ਿਆਦਾ ਵੱਧ ਗਈ, ਤੇ ਤੁਸੀਂ ਇੱਕ ਪੁੜੀ ਨਾਲ ਹੀ ਬਿਲਕੁਲ ਠੀਕ ਹੋ ਜਾਓਗੇ ਜੀ। ਹੰਡਰਡ ਪਰਸੈਂਟ ਅਸੀਂ ਗਰੰਟੀ ਕਰਦੇ ਹਾਂ ਤੁਸੀਂ ਇਸ ਪੁੜੀ ਨਾਲ ਜ਼ਰੂਰ ਠੀਕ ਹੋਵੋਗੇ। ਬਹੁਤ ਸਾਰੀਆਂ ਭੈਣਾਂ ਨੂੰ ਅਸੀਂ ਦਵਾ ਚੁੱਕੇ ਹਾਂ, ਬਹੁਤ ਸਾਰੀਆਂ ਭੈਣਾਂ ਨੇ ਇਹਨਾਂ ਨੇ ਲਾਭ ਲਏ ਆ, ਤੇ ਤੁਸੀਂ ਵੀ ਲੈ ਸਕਦੇ ਹੋ। ਤੇ ਬਾਕੀ ਜੀ ਜੇ ਕੋਈ ਵੀਡੀਓ ਬਣਾਉਣ ਤੋਂ ਮੈਥੋਂ ਗਲਤੀ ਹੋ ਗਈ ਤਾਂ ਪਲੀਜ਼ ਮਾਫ ਕਰਨਾ, ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰਨਾ ਪਲੀਜ਼। ਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕੋਈ ਤੁਹਾਨੂੰ ਫਾਇਦਾ ਹੈ ਜਾਂ ਨਹੀਂ, ਇਸ ਤਰ੍ਹਾਂ ਮੈਨੂੰ ਜ਼ਰੂਰ ਦੱਸਣਾ ਜੀ। ਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ।